ਕਿਉਂਕਿ ਇੱਕ ਮਾਂ-ਬਾਪ ਨੂੰ ਪੁੱਤ ਨਹੀਂ ਮਿਲਣਾ, 28 ਸਾਲ ਦਾ ਜਿਹੜਾ ਨੌਜਵਾਨ ਚਲੇ ਗਿਆ, ਉਸ ਦਾ ਪੂਰੇ ਪੰਜਾਬ ਨਹੀਂ ਹਿੰਦੁਸਤਾਨ ਨੂੰ ਘਾਟਾ ਹੋਇਆ। ਅੱਜ ਜੋ ਪੰਜਾਬ ਦੇ ਵਿੱਚ ਡਰ ਔਰ ਦਹਿਸ਼ਤ ਦਾ ਮਾਹੌਲ ਹੈ, ਇਹ ਪੰਜਾਬ ਦੇ ਵਿੱਚ ਘੱਟੋ ਘੱਟ 25 ਸਾਲ ਬਾਅਦ ਇੱਦਾਂ ਦੀ ਦਹਿਸ਼ਤ ਦਾ ਮਾਹੌਲ ਲੋਕਾਂ ਨੂੰ ਦੇਖਣ ਲਈ ਮਿਲਿਆ। ਪਰ ਇਹ ਅਫਸਰਾਂ ਦੀ ਬਹੁਤ ਵੱਡੀ ਨਲਾਇਕੀ ਰਹੀ ਹੈ ਵੀ ਜਿਹੜੀ ਸਿਕਿਉਰਿਟੀ ਰਿਵਿਊ ਕਰਕੇ ਜਿਹੜੀ ਉਹਦੀ ਲਿਸਟ ਹੈ ਜਨਤਕ ਕੀਤੀ ਗਈ ਹੈ। ਜੇ ਉਹ ਬੰਦਿਆਂ ਨੂੰ ਪੁਰਾਣੀਆਂ ਸਰਕਾਰਾਂ ਨੇ ਸਿਕਿਉਰਿਟੀ ਦਿੱਤੀ ਸੀ, ਉਹਨਾਂ ਨੂੰ ਕੋਈ ਖਤਰੇ ਸੀ, ਉਹ ਜਿਹੜੀ ਲਿਸਟ ਹੈ ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਕਿਸੇ ਦੀ ਵੀ ਜਾਨ ਨਾਲ ਜਿਹੜਾ ਸਮਝੌਤਾ ਉਹ ਨਹੀਂ ਕੀਤਾ ਜਾ ਸਕਦਾ। ਇਹ ਬਹੁਤ ਮਾੜਾ, ਜਿਹੜਾ ਵੀ ਇਹਦੇ ਲਈ ਸੰਬੰਧਿਤ ਚਾਹੇ ਕੋਈ ਲੀਡਰ ਹੈ ਚਾਹੇ ਅਫਸਰ ਹੈ, ਉਹਦੇ 'ਤੇ ਠੋਸ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਚਾਹੀਦੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬ ਦੇ ਜਿਹੜੇ ਨੌਜਵਾਨ ਹੈ, ਹਰ ਇੱਕ ਦੀ ਇਹੀ ਸੋਚ ਹੈ ਵੀ ਅਸੀਂ ਇੱਥੋਂ ਇੰਡੀਆ ਛੱਡ ਦਈਏ। ਇੱਥੇ ਜੇ ਤਾਂ ਤੁਸੀਂ ਤਰੱਕੀ ਕਰਦੇ ਹੋ ਤਾਂ ਗੋਲੀ ਮਿਲਦੀ ਹੈ, ਜੇ ਤੁਸੀਂ ਕੁਛ ਨਹੀਂ ਕਰਦੇ ਹੋ ਤਾਂ ਨਸ਼ੇ ਹੈ, ਬੇਰੁਜ਼ਗਾਰੀ ਹੈ, ਇੱਥੇ ਲੋਕਾਂ ਦੀਆਂ ਲਾਹਨਤਾਂ ਹੈ। ਇਸ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਜਾਵੇ ਤੇ ਕਿੱਥੇ ਜਾਵੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel. ਮੈਂ ਹਾਂ ਅਜੇ ਪਾਵਾ ਲੁਧਿਆਣਾ ਤੋਂ। ਅੱਜ ਅਸੀਂ ਗੱਲਬਾਤ ਕਰਾਂਗੇ ਲੁਧਿਆਣਾ ਦੇ ਵਿੱਚ ਮੌਜੂਦ ਕਾਂਗਰਸੀ ਜਿਹੜੇ ਵਰਿਸ਼ਠ ਨੇਤਾ ਨੇ ਡਿੰਪਲ ਰਾਣਾ ਜੀ ਦੇ ਨਾਲ। ਜੋ ਮਾਹੌਲ ਪੰਜਾਬ ਦੇ ਵਿੱਚ ਇਸ ਟਾਈਮ ਕ੍ਰੀਏਸ਼ਨ ਹੋ ਚੁੱਕੀ ਹੈਗੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ ਉਹਦੇ ਵਿੱਚ ਕੁਛ ਨਾ ਕੁਛ ਜਿਹੜਾ ਗੈਂਗਵਾਰ ਵੱਧ ਰਹੀ ਹੈਗੀ ਜਾਂ ਕੋਈ ਹਾਈ ਪ੍ਰੋਫਾਈਲ ਲੋਕਾਂ ਦੀ ਸਿਕਿਉਰਿਟੀ ਹਟਦੇ ਸਾਰ ਹੀ ਉਹਨਾਂ ਨੂੰ ਮਾਰਿਆ ਜਾ ਰਿਹਾ ਹੈਗਾ। ਪੰਜਾਬ ਕਿੱਧਰ ਨੂੰ ਜਾ ਰਿਹਾ ਤੇ ਕਿਸ ਰਾਹ ਨੂੰ ਪੰਜਾਬ ਜਾ ਰਿਹਾ, ਅਸੀਂ ਇਹਦੇ ਉੱਤੇ ਗੱਲਬਾਤ ਕਰਾਂਗੇ ਡਿੰਪਲ ਰਾਣਾ ਜੀ ਦਾ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਕੀ ਮਾਹੌਲ ਇਸ ਟਾਈਮ ਕ੍ਰੀਏਟ ਹੋ ਚੁੱਕਿਆ ਹੈਗਾ, ਲੋਕਾਂ ਦੇ ਵਿੱਚ ਇੱਕ ਅਸ਼ਾਂਤੀ ਦਾ ਮਾਹੌਲ ਹੈ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਬਹੁਤ ਹੈਗਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਧੰਨਵਾਦ ਜੀ। ਅੱਜ ਜੋ ਪੰਜਾਬ ਦੇ ਵਿੱਚ ਡਰ ਔਰ ਦਹਿਸ਼ਤ ਦਾ ਮਾਹੌਲ ਹੈ, ਇਹ ਪੰਜਾਬ ਦੇ ਵਿੱਚ ਘੱਟੋ ਘੱਟ 25 ਸਾਲ ਬਾਅਦ ਇੱਦਾਂ ਦੀ ਦਹਿਸ਼ਤ ਦਾ ਮਾਹੌਲ ਲੋਕਾਂ ਨੂੰ ਦੇਖਣ ਲਈ ਮਿਲਿਆ। ਔਰ ਜੋ ਸਿੱਧੂ ਮੂਸੇਵਾਲੇ ਦਾ 29 ਤਰੀਕ ਨੂੰ, 29 ਮਈ ਨੂੰ ਜੋ ਹਮਲਾ ਸਿੱਧੂ ਮੂਸੇਵਾਲੇ 'ਤੇ ਕਰਕੇ ਉਸ ਦੀ ਹੱਤਿਆ ਕੀਤੀ ਗਈ, ਉਹਦੇ ਨਾਲ ਪੂਰਾ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ, ਬਾਹਰ ਵੀ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਜਿਹੜੇ ਪੰਜਾਬੀ ਆ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਆ, ਕਿਉਂਕਿ ਉਹ ਇੱਕ ਚੜ੍ਹਦਾ ਸਿਤਾਰਾ ਸੀ। ਔਰ ਹਾਲਾਂਕਿ ਮੈਂ ਕੋਈ ਸਿੱਧੂ ਮੂਸੇਵਾਲੇ ਨੂੰ ਨਾ ਜ਼ਿੰਦਗੀ 'ਚ ਮਿਲਿਆ, ਨਾ ਮੈਂ ਕੋਈ ਏਡੇ ਜ਼ਿਆਦਾ ਗਾਣੇ ਉਹਨਾਂ ਦੇ ਸੁਣੇ ਆ, ਪਰ ਜਦੋਂ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਉਹਨਾਂ ਦੀਆਂ ਸਟੋਰੀਆਂ ਦੇਖੀਆਂ ਜਾਂ ਉਹਨਾਂ ਦੀ ਜੀਵਨੀ ਬਾਰੇ ਦੇਖਿਆ ਤਾਂ ਮਨ ਦੇ ਵਿੱਚ ਬਹੁਤ ਦੁੱਖ ਹੋਇਆ ਵੀ ਇੱਕ ਉਹ ਨੌਜਵਾਨ 28 ਸਾਲ ਦਾ ਜਿਹੜਾ ਪੰਜਾਬ ਨਾਲ ਜੁੜਿਆ ਸੀ, ਮਾਨਸੇ ਨਾਲ ਜੁੜਿਆ ਸੀ, ਮੂਸੇਵਾਲ ਪਿੰਡ ਦਾ, ਹਿੰਦੁਸਤਾਨ ਨਹੀਂ ਪੂਰੀ ਦੁਨੀਆ ਦੇ ਵਿੱਚ ਉਸ ਨੌਜਵਾਨ ਨੇ ਨਾਮ ਕੀਤਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕਿ ਅੱਜ ਸਾਨੂੰ ਦੇਖਣ ਨੂੰ ਨਹੀਂ ਮਿਲਦੀ, ਆਪਣੇ ਮਾਂ-ਬਾਪ ਦੇ ਨਾਲ ਜੋ ਉਹ ਪਿਆਰ ਕਰਦਾ ਸੀ, ਜੋ ਉਹਨਾਂ ਦਾ ਸਤਿਕਾਰ ਕਰਦਾ ਸੀ, ਉਹ ਇੱਕ ਸਾਡੇ ਪੰਜਾਬ ਦੇ ਵਿੱਚ ਖਾਸ ਕਰ ਨੌਜਵਾਨਾਂ ਲਈ ਇੱਕ ਬੜਾ ਅੱਛਾ ਸੁਨੇਹਾ ਸੀ ਵੀ ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਗਾਇਕ ਦੇ ਦੋ ਗਾਣੇ ਹਿੱਟ ਹੁੰਦੇ ਆ, ਉਹ ਆਪਣਾ ਪਿੰਡ ਸ਼ਹਿਰ ਛੱਡ ਕੇ ਮੋਹਾਲੀ ਜਾਂ ਚੰਡੀਗੜ੍ਹ ਜਾ ਕੇ ਫਲੈਟ ਲੈ ਲੈਂਦੇ ਆ। ਪਰ ਸਿੱਧੂ ਮੂਸੇਵਾਲਾ ਇੱਕ ਇਸ ਤਰ੍ਹਾਂ ਦਾ ਸਟਾਰ ਸੀ ਜਿਹੜਾ ਆਪਣੇ ਮਾਂ-ਬਾਪ ਨਾਲ, ਆਪਣੇ ਪਿੰਡ ਨਾਲ, ਆਪਣੇ ਪੰਜਾਬ ਨਾਲ ਜੁੜਿਆ ਸੀ, ਜਿੱਥੇ ਉਹਦਾ ਮੈਂ ਹੱਤਿਆ ਦੀ ਨਿੰਦਿਆ ਕਰਦਾ, ਉੱਥੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦਾ ਵੀ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਚਾਹੀਦੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਤੁਹਾਨੂੰ ਸਰ ਇਹ ਨਹੀਂ ਲੱਗਦਾ ਹੈਗਾ, ਜਿਸ ਤਰ੍ਹਾਂ ਇੱਕ ਸਮੇਂ ਦੇ ਵਿੱਚ ਸਾਡੀ ਉਮਰਾਂ ਉਸ ਟਾਈਮ ਛੋਟੀਆਂ ਸੀਗੀਆਂ, ਇੱਕ ਸਮੇਂ ਦੇ ਵਿੱਚ ਇੱਕ ਵਰਿੰਦਰ ਸੀਗੇ ਜਿਹੜੇ ਇੱਕ ਫਿਲਮ ਐਕਟਰ ਸੀਗੇ, ਬਹੁਤ ਹਾਈਲਾਈਟਡ ਹੋਏ ਸੀ, ਉਹਨਾਂ ਨੇ ਪੰਜਾਬ ਜਿਹੜੀ ਫਿਲਮ ਇੰਡਸਟਰੀ ਨੂੰ ਬਹੁਤ ਇੱਕ ਅੱਛੇ ਲੈਵਲ 'ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀਗੀ ਔਰ ਉਹ ਕਾਮਯਾਬ ਵੀ ਹੋ ਚੁੱਕੇ ਸੀਗੇ। ਲੇਕਿਨ ਉਸ ਦੌਰਾਨ ਹੀ ਇੱਕ ਇਸ ਤਰ੍ਹਾਂ ਦੀ ਖਬਰ ਆਉਂਦੀ ਹੈਗੀ, ਜਿਸ ਤਰ੍ਹਾਂ ਦੀ ਸਿੱਧੂ ਮੂਸੇਵਾਲੇ ਦੀ ਖਬਰ ਆਉਂਦੀ ਵੀ ਉਹਨਾਂ ਨੂੰ ਵੀ ਗੋਲੀਆਂ ਮਾਰੀ ਜਾਂਦੀਆਂ ਹੈਗੀਆਂ। ਤੁਸੀਂ ਕੀ ਦੇਖਦੇ ਹੋ, ਇਸ ਕਲਾਕਾਰ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਪੰਜਾਬ ਦੇ ਵਿੱਚ?
ਬਿਲਕੁਲ, ਇਹ ਬੜੀ ਵੱਡੀ ਇਹਦੇ ਵਿੱਚ ਸਾਜ਼ਿਸ਼ ਹੈ ਔਰ ਮੈਂ ਚਾਹੇ ਸੈਂਟਰ ਸਰਕਾਰ ਦੀਆਂ ਏਜੰਸੀਆਂ, ਚਾਹੇ ਸਟੇਟ ਸਰਕਾਰ ਦੀਆਂ ਮੰਗ ਕਰੂੰਗਾ ਵੀ ਇਹਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਜਿਹੜੇ ਲੋਕ ਪੰਜਾਬ ਦੀ ਉੱਨਤੀ, ਪੰਜਾਬ ਦੀ ਤਰੱਕੀ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਵਰਿੰਦਰ ਕੁਮਾਰ ਜੀ ਦੀ ਗੱਲ ਕੀਤੀ ਆ, ਉਸ ਟਾਈਮ ਬੜਾ ਫਿਲਮ ਇੰਡਸਟਰੀ ਦੇ ਵਿੱਚ ਨਾਮ ਸੀ, ਚਾਹੇ ਸਰਪੰਚ ਜਾਂ ਹੋਰ ਕਈ ਫਿਲਮਾਂ ਬਹੁਤ ਅੱਛੀਆਂ ਉਹਨਾਂ ਦੀਆਂ ਆਈਆਂ ਵੀ ਬੰਦਾ ਪਰਿਵਾਰਕ ਮਾਹੌਲ ਦੇ ਵਿੱਚ ਫੈਮਿਲੀ ਦੇ ਨਾਲ ਬੈਠ ਕੇ ਦੇਖ ਸਕਦਾ ਸੀ। ਉਦੋਂ ਵੀ ਇੱਕ ਪੰਜਾਬ ਨੂੰ ਬਹੁਤ ਵੱਡੀ ਸੱਟ ਲੱਗੀ ਸੀ, ਪਰ ਅੱਜ ਜੋ ਸਿੱਧੂ ਮੂਸੇਵਾਲੇ ਨਾਲ ਹੋਇਆ, ਉਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀ ਹੈ ਇੱਕ ਰੋਸ਼ ਦੀ ਲਹਿਰ ਹੈ। ਖਾਸ ਕਰ ਜਿਹੜੇ ਨੌਜਵਾਨ ਹੈ, ਮੈਂ ਦੇਖ ਰਿਹਾ ਵੀ ਟੀਵੀ, ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਨੌਜਵਾਨਾਂ ਦੇ ਜਿਹੜਾ ਵਿੱਚ ਡਰ ਔਰ ਦਹਿਸ਼ਤ ਦਾ ਮਾਹੌਲ ਹੈ। ਅੱਜ ਪੰਜਾਬ ਦੇ ਜਿਹੜੇ ਨੌਜਵਾਨ ਹੈ, ਹਰ ਇੱਕ ਦੀ ਇਹੀ ਸੋਚ ਹੈ ਵੀ ਅਸੀਂ ਇੱਥੋਂ ਇੰਡੀਆ ਛੱਡ ਦਈਏ। ਇੱਥੇ ਜੇ ਤਾਂ ਤੁਸੀਂ ਤਰੱਕੀ ਕਰਦੇ ਹੋ ਤਾਂ ਗੋਲੀ ਮਿਲਦੀ ਹੈ, ਜੇ ਤੁਸੀਂ ਕੁਛ ਨਹੀਂ ਕਰਦੇ ਹੋ ਤਾਂ ਨਸ਼ੇ ਹੈ, ਬੇਰੁਜ਼ਗਾਰੀ ਹੈ, ਇੱਥੇ ਲੋਕਾਂ ਦੀਆਂ ਲਾਹਨਤਾਂ ਹੈ। ਇਸ ਕਰਕੇ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਜਾਵੇ ਤੇ ਕਿੱਥੇ ਜਾਵੇ? ਇਹ ਸਰਕਾਰਾਂ ਨੂੰ ਚਾਹੀਦਾ।
ਇਸ ਟਾਈਮ ਜੇ ਗੱਲ ਕਰੀਏ, ਪ੍ਰੈਜ਼ੈਂਟ ਜਿਹੜੇ ਹਾਲਾਤ ਨੇ ਪੰਜਾਬ ਦੇ ਵਿੱਚ, ਪੰਜਾਬ ਬਹੁਤ ਸੈਂਸਿਟਿਵ ਰਿਹਾ ਹੈਗਾ ਹਮੇਸ਼ਾ ਤੋਂ ਹੀ, ਕਿਸੇ ਨਾ ਕਿਸੇ ਦਿਨ ਤਿਉਹਾਰ ਦੇ ਉੱਤੇ ਹਾਈ ਸਿਕਿਉਰਿਟੀਆਂ ਵਧਾਈਆਂ ਜਾਂਦੀਆਂ ਹੈਗੀਆਂ। ਇਸ ਟਾਈਮ ਜਿਹੜੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਹੈਗਾ, ਉਹਦੇ ਵਿੱਚ ਸਿਕਿਉਰਿਟੀ ਹਾਈ ਅਲਰਟ ਰਹਿੰਦੇ ਹੈਗੇ। ਲੇਕਿਨ ਇਸ ਤੋਂ ਪਹਿਲਾਂ ਇੱਕ ਕਾਰਾ ਹੋ ਜਾਣਾ ਪੰਜਾਬ ਨੂੰ ਕਿਤੇ ਨਾ ਕਿਤੇ ਦਿਖਾਉਂਦਾ ਹੈਗਾ ਕਮਜ਼ੋਰ ਪੂਰੀ ਦੁਨੀਆ 'ਚ। ਤੁਸੀਂ ਕੀ ਮੰਨਦੇ ਹੋ?
ਬਿਲਕੁਲ, ਇਹ ਕੋਈ ਅੱਛੇ ਸੰਕੇਤ ਨਹੀਂ ਹੈ, ਕਿਉਂਕਿ ਪੰਜਾਬ ਨੇ ਪਹਿਲੇ ਵੀ ਅੱਤਵਾਦ ਦੇ ਵਿੱਚ ਬਹੁਤ ਸੰਤਾਪ ਭੋਗਿਆ, ਪਰ ਪੰਜਾਬ ਦੇ ਲੋਕ ਬੜੇ ਸੂਝਵਾਨ ਹੈ, ਸਮਝਦਾਰ ਹੈ। ਚਾਹੇ ਹਿੰਦੂ, ਸਿੱਖ, ਮੁਸਲਿਮ, ਹਰ ਕਮਿਊਨਿਟੀ ਦੇ ਲੋਕ ਇੱਥੇ ਭਾਈਚਾਰਾ ਇੱਥੇ ਕੋਈ ਖਰਾਬ ਨਾ ਕਰ ਸਕਿਆ, ਨਾ ਹੋਏਗਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਬੜਾ ਸੰਤਾਪ ਭੋਗਿਆ। ਇਸ ਕਰਕੇ ਪੰਜਾਬ ਬਹੁਤ ਉੱਨਤੀ 'ਤੇ ਵੀ ਪਿੱਛੇ ਰਹਿ ਗਿਆ। ਅੱਜ ਦੇਖੋ ਤੁਸੀਂ ਗੁੜਗਾਉਂ, ਨੋਇਡਾ ਜਿਹੜੇ ਹੈਗੇ ਆ, ਵਪਾਰ ਦੀ ਆਪਾਂ ਦ੍ਰਿਸ਼ਟੀ ਦੇ ਨਾਲ ਦੇਖੀਏ ਵੀ ਉਹ ਪ੍ਰਫੁੱਲਤ ਬਹੁਤ ਜ਼ਿਆਦਾ ਹੋ ਗਏ। ਸਾਡੇ ਪੰਜਾਬ ਨੂੰ ਜਿਸ ਸਿਖਰਾਂ 'ਤੇ ਜਾਣਾ ਚਾਹੀਦਾ ਸੀ, ਜੋ ਸਾਡਾ ਲੁਧਿਆਣਾ ਹੈ, ਇੰਡਸਟਰੀ ਦੀ, ਚਾਹੇ ਸਾਈਕਲ ਦੀ ਗੱਲ ਕਰ ਲਈਏ, ਚਾਹੇ ਹੋਜਰੀ ਦੀ ਗੱਲ ਕਰੀਏ, ਪੂਰੀ ਦੁਨੀਆ ਦੇ ਵਿੱਚ ਹੱਬ ਹੈ, ਉਸ ਹਿਸਾਬ ਦੇ ਨਾਲ ਪੰਜਾਬ ਦੀ ਤਰੱਕੀ ਨਹੀਂ ਹੋ ਸਕੀ। ਮੈਂ ਸਰਕਾਰਾਂ ਤੋਂ ਮੰਗ ਕਰਦਾ ਵੀ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ, ਚਾਹੇ ਉਹ ਧਾਰਮਿਕ ਗੁਰੂ ਹੈਗੇ ਆ, ਚਾਹੇ ਉਹ ਮੇਨ ਜਿਹੜੇ ਬਦਮਾਸ਼ਾਂ ਦੇ ਜਾਂ ਗੈਂਗਸਟਰਾਂ ਦੇ ਟਾਰਗੇਟ 'ਤੇ ਆ, ਉਹਨਾਂ ਦੀ ਸੁਰੱਖਿਆ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਤਾਂ ਕਿ ਪੰਜਾਬ ਦਾ ਮਾਹੌਲ ਹੈ ਜਿਹੜਾ ਸੁਖਦ ਬਣਿਆ ਰਹੇ, ਇੱਥੇ ਲੋਕ, ਸਾਰੀਆਂ ਕੌਮਾਂ, ਸਾਰੇ ਸਮਾਜ ਦੇ ਲੋਕ ਆਪਸੀ ਭਾਈਚਾਰੇ ਨਾਲ ਰਹਿ ਸਕਣ।
ਪੰਜਾਬ ਦੇ ਮਾਹੌਲ ਦੀ ਜੇ ਗੱਲ ਕਰੀਏ, ਇਹਦੇ ਵਿੱਚ ਕੇਂਦਰ ਸਰਕਾਰ ਦਾ ਕੋਈ ਹਸਤક્ષੇਪ ਚਾਹੀਦਾ, ਦਖਲਅੰਦਾਜ਼ੀ ਚਾਹੀਦੀ ਅੱਜ ਦੇ ਮਾਹੌਲ ਦੇ ਵਿੱਚ? ਤੁਸੀਂ ਕੀ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਪਿਛਲੇ ਦਿਨੀ ਮੋਹਾਲੀ ਦੇ ਵਿੱਚ ਜਿਹੜਾ ਇੰਟੈਲੀਜੈਂਸ ਦਫ਼ਤਰ ਦੇ ਉੱਤੇ ਹਮਲਾ ਹੋਣਾ ਬਹੁਤ ਵੱਡਾ ਇੱਕ ਜਿਹੜਾ ਹੈਗਾ ਸੰਕੇਤ ਹੈ। ਔਰ ਆਏ ਦਿਨ ਪੰਜਾਬ ਦੇ ਵਿੱਚ ਚਾਹੇ ਆਪਾਂ ਡਰੱਗਸ ਦੀ ਗੱਲ ਕਰ ਲਈਏ, ਚਾਹੇ ਹਥਿਆਰਾਂ ਦੀ ਗੱਲ ਕਰ ਲਈਏ, ਐਡੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਹਥਿਆਰ ਫੜੇ ਜਾ ਰਹੇ, ਇੱਕ ਖਤਰੇ ਦੀ ਘੰਟੀ ਹੈ। ਮੈਂ ਮੋਦੀ ਸਾਹਿਬ ਨੂੰ ਵੀ, ਅਮਿਤ ਸ਼ਾਹ ਜੀ ਨੂੰ ਵੀ ਅਪੀਲ ਕਰੂੰਗਾ ਵੀ ਪੰਜਾਬ ਜਿਹੜਾ ਸਾਡਾ ਸਰਹੱਦੀ ਸੂਬਾ ਹੈ, ਇਸ ਕਰਕੇ ਪੰਜਾਬ ਵੱਲ ਖਾਸ ਧਿਆਨ ਦਿੱਤਾ ਜਾਵੇ ਤਾਂ ਕਿ ਇੱਥੇ ਲਾਅ ਐਂਡ ਆਰਡਰ, ਇੱਥੇ ਸ਼ਾਂਤੀ, ਇੱਥੇ ਦੇ ਲੋਕ ਸੇਫ ਰਹਿ ਸਕਣ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਭ੍ਰਿਸ਼ਟਾਚਾਰ ਨੂੰ ਨਕੇਲ ਕੱਸਣ ਵਾਸਤੇ ਜਾਂ ਖਰਚੇ ਘਟਾਉਣ ਵਾਸਤੇ ਸਿਕਿਉਰਿਟੀਆਂ ਵਾਪਸ ਲਿੱਤੀ ਜਾਂਦੀਆਂ ਨੇ, ਕਿਤੇ ਨਾ ਕਿਤੇ ਉਹ ਗਲਤ ਵਿਚਾਰ ਸੀਗਾ? ਸਿਕਿਉਰਿਟੀਆਂ ਘਟਾਈਆਂ ਨਾਲ ਹੀ ਇੱਕ ਇੰਸੀਡੈਂਟ ਹੋ ਜਾਂਦਾ ਹੈਗਾ। ਹੁਣ ਅੱਗੇ ਪਤਾ ਨਹੀਂ ਉਹ ਕਿਸ ਟਾਰਗੇਟ ਦੇ ਵਿੱਚ ਹੁਣ ਗੈਂਗਸਟਰ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ। ਤੁਸੀਂ ਮੇਨ ਚੀਜ਼ ਜਿਹੜੀ, ਜੇ ਤੁਹਾਡੀ ਸਰਕਾਰ ਉਸ ਟਾਈਮ ਹੁੰਦੀ ਜਾਂ ਇਸ ਟਾਈਮ ਪ੍ਰੈਜ਼ੈਂਟ ਤੁਹਾਡੀ ਸਰਕਾਰ ਹੁੰਦੀ, ਤੁਸੀਂ ਇਹ ਜਿਹੜੀ ਪੁਰਾਣੀ ਸਿਕਿਉਰਿਟੀਆਂ ਹੈ ਕਿ ਉਹ ਵਾਪਸ ਕਰਦੇ ਜਾਂ ਉਹਨਾਂ ਨੂੰ ਐਜ਼ it ਵਧਾਇਆ ਜਾਂਦਾ ਜਾਂ ਉਹਦੇ ਵਿੱਚ ਕੁਛ ਨਾ ਕੁਛ ਤਰਕੀਬ ਲਗਾਉਂਦੇ?
ਦੇਖੋ, ਸਰਕਾਰਾਂ ਜਦੋਂ ਵੀ ਬਦਲਦੀਆਂ, ਸਿਕਿਉਰਿਟੀ ਦੀਆਂ ਸਮੀਖਿਆ ਹੁੰਦੀਆਂ, ਵੱਧਦੀਆਂ ਘਟਦੀਆਂ ਰਹਿੰਦੀਆਂ, ਪਰ ਇਹ ਅਫਸਰਾਂ ਦੀ ਬਹੁਤ ਵੱਡੀ ਨਲਾਇਕੀ ਰਹੀ ਹੈ ਵੀ ਜਿਹੜੀ ਸਿਕਿਉਰਿਟੀ ਰਿਵਿਊ ਕਰਕੇ ਜਿਹੜੀ ਉਹਦੀ ਲਿਸਟ ਹੈ ਜਨਤਕ ਕੀਤੀ ਗਈ ਹੈ। ਜੇ ਉਹ ਬੰਦਿਆਂ ਨੂੰ ਪੁਰਾਣੀਆਂ ਸਰਕਾਰਾਂ ਨੇ ਸਿਕਿਉਰਿਟੀ ਦਿੱਤੀ ਸੀ, ਉਹਨਾਂ ਨੂੰ ਕੋਈ ਖਤਰੇ ਸੀ, ਉਹ ਜਿਹੜੀ ਲਿਸਟ ਹੈ ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਕਿਸੇ ਦੀ ਵੀ ਜਾਨ ਨਾਲ ਜਿਹੜਾ ਸਮਝੌਤਾ ਉਹ ਨਹੀਂ ਕੀਤਾ ਜਾ ਸਕਦਾ। ਇਹ ਬਹੁਤ ਮਾੜਾ, ਜਿਹੜਾ ਵੀ ਇਹਦੇ ਲਈ ਸੰਬੰਧਿਤ ਚਾਹੇ ਕੋਈ ਲੀਡਰ ਹੈ, ਚਾਹੇ ਅਫਸਰ ਹੈ, ਉਹਦੇ 'ਤੇ ਠੋਸ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਮਾਂ-ਬਾਪ ਨੂੰ ਪੁੱਤ ਨਹੀਂ ਮਿਲਣਾ, 28 ਸਾਲ ਦਾ ਜਿਹੜਾ ਨੌਜਵਾਨ ਚਲੇ ਗਿਆ, ਉਸ ਦਾ ਪੂਰੇ ਪੰਜਾਬ ਨਹੀਂ ਹਿੰਦੁਸਤਾਨ ਨੂੰ ਘਾਟਾ ਹੋਇਆ।
ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਫੈਨ ਫੋਲੋਇੰਗ ਵੱਧ ਰਹੀ ਸੀਗੀ, ਕੀ ਇਹ ਡਰ ਦੇ ਕਾਰਨ ਵੀ ਇਹ ਕਾਰਾ ਹੋਇਆ?
ਬਿਲਕੁਲ ਜੀ, ਜਦ ਤੱਕ ਇਹਦੀ ਸੱਚਾਈ ਸਾਹਮਣੇ ਨਹੀਂ ਆਉਂਦੀ ਹੈ, ਜਿਹੜੀ ਉਹ ਉਸ ਨੌਜਵਾਨ ਨੇ 4-5 ਸਾਲਾਂ ਦੇ ਵਿੱਚ ਤਰੱਕੀ ਕੀਤੀ ਹੈ, ਜੋ ਆਪਣੇ ਮਾਂ-ਬਾਪ ਦਾ, ਆਪਣਾ, ਆਪਣੇ ਪਿੰਡ ਦਾ ਜਾਂ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਉਹ ਜਿਹੜੇ ਮਾੜੇ ਅਨਸਰ ਹੈ, ਭੈੜੇ ਅਨਸਰ ਹੈ, ਉਹਨਾਂ ਤੋਂ ਨਹੀਂ ਬਰਦਾਸ਼ਤ ਹੋਇਆ ਤੇ ਤਾਂ ਹੀ ਆਹ ਕਾਰਾ ਕੀਤਾ ਗਿਆ।
ਤੁਸੀਂ ਮੰਗ ਕਰਦੇ ਹੋ ਸੀਬੀਆਈ ਇਨਕੁਆਇਰੀ ਦੀ ਇਹਦੇ ਵਿੱਚ ਹੋਵੇ?
ਬਿਲਕੁਲ ਜੀ, ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ, ਅਮਿਤ ਸ਼ਾਹ ਜੀ ਤੋਂ, ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ, ਔਰ ਮੋਦੀ ਸਾਹਿਬ ਤੋਂ, ਜਿਹੜਾ ਇਹ ਪੰਜਾਬ ਦੇ ਵਿੱਚ ਐਡਾ ਮਾੜਾ ਘਿਨਾਉਣਾ ਕਾਰਿਆ ਹੋਇਆ, ਇਹਦੀ ਅਸੀਂ ਮੰਗ ਕਰਦੇ ਵੀ ਇਹਦੀ ਸੀਬੀਆਈ ਜਾਂਚ ਹੋਵੇ, ਜਿਹੜੇ ਦੋਸ਼ੀ ਹੈ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਠੋਸ ਕਾਰਵਾਈ ਕੀਤੀ ਜਾਵੇ, ਤਾਂ ਕਿ ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਖਾਸ ਕਰ ਨੌਜਵਾਨ ਦੇ ਵਰਗ ਦੇ ਵਿੱਚ, ਵਪਾਰੀਆਂ ਦੇ ਵਿੱਚ ਡਰ ਔਰ ਦਹਿਸ਼ਤ ਦਾ ਮਾਹੌਲ ਹੈ ਉਹ ਖਤਮ ਕੀਤਾ ਜਾ ਸਕੇ।
ਸੋ ਇਹ ਸੀਗੇ ਮੇਰੇ ਨਾਲ ਡਿੰਪਲ ਰਾਣਾ ਜੀ, ਕਾਂਗਰਸ ਦੇ ਵਰਿਸ਼ਠ ਨੇਤਾ। ਇਹਨਾਂ ਦਾ ਕਹਿਣਾ ਹੈਗਾ ਵੀ ਜਿਹੜਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਅੱਗੇ ਆ ਕੇ, ਕੇਂਦਰ ਸਰਕਾਰ ਨੂੰ ਇਸ ਦੇ ਵਿੱਚ ਦਖਲ ਅੰਦਾਜ਼ੀ ਕਰਕੇ ਸੀਬੀਆਈ ਇਨਕੁਆਇਰੀ ਬਿਠਾਉਣੀ ਚਾਹੀਦੀ ਹੈਗੀ ਵੀ ਜਿਹੜਾ ਇਹ ਕਾਰਾ ਕਿਉਂ ਕੀਤਾ ਗਿਆ, ਕੀ ਕਾਰਨ ਸੀਗਾ ਇਸ ਕਾਰੇ ਦਾ। ਤੁਸੀਂ ਦੇਖਦੇ ਰਹੋ Live Tej Channel, ਅਸੀਂ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਨਮਸਕਾਰ।